ਐ ਹੁੰਦਾ ਸਾਡੇ ਘਰੇ ਗਾਣੇ ਨਾ ਸੁਣਨ ਦਿੰਦੇ ਵੀ ਬੱਸ 'ਚ ਜਾਊਂਗੀ, ਜੇ ਕਿਸੇ ਬੱਸ 'ਚ ਗਾਣਾ ਨਾ ਲੱਗਿਆ ਹੁੰਦਾ ਐ ਹੁੰਦਾ ਓਹੋ ਇਹ ਬੱਸ ਵਾਲੇ ਨੇ ਗਾਣੇ ਕਿਉਂ ਨਹੀਂ ਲਾਏ। ਬਾਹਲੇ ਮੇਲੇ ਦੇਖਣ ਆਏ ਹੋਏ ਅਸੀਂ ਇੱਥੇ, ਪਿੰਡੋਂ ਵਗ ਜਾਂਦੇ, ਰਸਤੇ 'ਚ ਇੱਕ ਰਸਤਾ ਜਿਹਾ ਆਉਂਦਾ, ਉੱਥੋਂ ਤੁਰ ਕੇ ਆਉਂਦੇ ਅਸੀਂ। ਤਿਲਕ ਲਵਾ ਲਏ ਅਸੀਂ।
ਆ ਗੋਬਰ ਗੈਸ ਵਧੀਆ ਚੱਲਦੀ ਆ ਹੈ?
ਹੂੰ, ਪੂਰੀ ਟੇਸਟੀ। ਮੈਂ ਐਡੀ ਲਾਈਟ ਕੱਢਦੀ ਆ।
ਖਾਣਾ ਹੁੰਦਾ ਖਾਣਾ ਹੁੰਦਾ ਟੇਸਟੀ, ਪੂਰੀ ਟੇਸਟੀ ਖਾਣਾ ਹੁੰਦਾ।
ਟੇਸਟੀ ਕਹਿੰਦਾ, ਪੂਰੀ ਟੇਸਟੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਤੇ ਅੱਜ ਦੀ ਵੀਡੀਓ ਦੇ ਵਿੱਚ। ਹਾਂਜੀ, ਆਪਾਂ ਹੋ ਚੁੱਕੇ ਹਾਂ ਰੈਡੀ। ਜੁਝਾਰ ਸਿੰਘ ਨਵੇਂ ਕੱਪੜੇ ਪਾ ਕੇ ਹੋ ਚੁੱਕੇ ਨੇ ਰੈਡੀ, ਆਪਣੇ ਆਪ ਨੂੰ ਕੱਸ ਕੇ, ਠੀਕ ਹੈ। ਟੋਪੀ ਇਹਨੇ ਚਲਾ ਕੇ ਮਾਰੀ, ਕਹਿੰਦਾ ਮੈਂ ਨੀ ਟੋਪੀ ਲੈਣੀ, ਗਰਮੀ ਹੋਈ ਪਈ ਆ, ਤੁਸੀਂ ਮੇਰੇ ਤੇ ਉਹੀ ਟੋਪੀਆਂ ਦੇਈ ਜਾਂਦੇ ਹੋ। ਤੇ ਅੱਜ ਆਪਾਂ ਚੱਲੇ ਆਂ ਬਈ, ਇਹਦਾ ਜਿਹੜਾ ਹੈਗਾ ਸੀਗਾ ਵੀ ਸਾਨੂੰ ਵਹਿਮ ਪੈ ਗਿਆ ਵੀ ਇਹਦਾ ਜਿਹੜਾ ਬਰਥ ਆ ਉਹ ਹੋਇਆ ਸੀ ਗੰਢ ਮੂਲ, ਕਹਿੰਦੇ ਉਦੋਂ ਉੱਤਰ ਰਹੇ ਸੀਗੇ ਚੜ,
ਗੰਡ ਸਾਨੂੰ ਵੈਸੇ ਤਾਂ ਵਹਿਮ ਨਹੀਂ ਸੀਗਾ ਵੀ ਹੁਣ ਥੋੜਾ ਐ ਹੋਏ ਬਿਮਾਰ ਥੋੜਾ ਜ਼ਿਆਦਾ ਰਹਿਣ ਕਰਕੇ ਸਾਨੂੰ ਕਈਆਂ ਨੇ ਕਹਿਤਾ ਵੀ
ਤੇ ਫਿਰ ਸਾਨੂੰ ਕਈਆਂ ਨੇ ਕਹਿਤਾ ਵੀ ਜੀ ਜੇ ਬੱਚੇ ਦਾ ਜਨਮ ਗੰਢ ਮੂਲਾਂ 'ਚ ਹੋਇਆ ਹੋਵੇ ਤਾਂ ਬੱਚਾ ਜ਼ਿਆਦਾ ਬਿਮਾਰ ਰਹਿਣ ਲੱਗ ਜਾਂਦਾ ਹੁੰਦਾ ਗਾ, ਵੀ ਫਿਰ ਉਪਾਅ ਕਰਾਉਣਾ ਚਾਹੀਦਾ ਇਹਦਾ।
ਆਪਾਂ ਕਰਾਉਣਾ ਚਾਹੀਦਾ ਇਹਦਾ,
ਤਾਂ ਕਰਕੇ ਅੱਜ ਆਪਾਂ ਚੱਲੇ ਆ ਇਹਦਾ ਉਪਾਅ ਕਰਾਉਣ, ਠੀਕ ਹੈ। ਪਾਠ ਵਗੈਰਾ ਹੁੰਦਾ ਹੁੰਦਾ ਕਹਿੰਦੇ ਵੀ ਬੱਚੇ ਤੋਂ ਉੱਪਰ ਦੇਖੋ ਕੁਛ ਨਹੀਂ ਹੁੰਦਾ, ਜਦੋਂ ਵਹਿਮ ਹੀ ਪੈ ਗਿਆ ਨਾ ਫਿਰ ਉਹ ਵਹਿਮ ਵੀ ਜਿਹੜਾ ਹੈਗਾ ਕੱਢ ਲੈਣਾ ਚਾਹੀਦਾ ਹੈਗਾ।
ਕਿਉਂਕਿ ਬੱਚੇ ਤੋਂ ਅੱਗੇ ਕੁਝ ਨਹੀਂ ਹੁੰਦਾ ਹਨਾ।
ਤਾਂ ਅੱਜ ਆਪਾਂ ਇਹਦਾ ਉਪਾਅ ਕਰਾਉਣ ਚੱਲੇ ਆ ਤੇ ਨਾਲੇ ਬਹਾਨੇ ਨਾਲ ਮੱਥਾ ਟੇਕ ਕੇ ਆਵਾਂਗੇ। ਤੁਸੀਂ ਸੁਣਿਆ ਹੀ ਹੋਣਾ ਸਾਰਿਆਂ ਨੇ ਮਾਇਸਰਖਾਨਾ, ਜਿੱਥੇ ਜਿਹੜਾ ਹੈਗਾ ਮੇਲਾ ਬਹੁਤ ਭਰਦਾ ਗਾ ਮਾਤਾ ਦਾ।
ਲੱਗਦਾ ਤੇ
ਹਾਂ, ਮੇਰੀ ਭੂਆ ਗਈ ਉੱਥੇ, ਮੇਰੀ ਵੱਡੀ ਭੂਆ ਗਈ ਉੱਥੇ ਵਿਆਹੀ ਹੋਈ, ਤੇ ਨਾਲੇ ਆਪਾਂ ਉਹਨਾਂ ਨੂੰ ਮਿਲ ਕੇ ਆਵਾਂਗੇ। ਤਾਂ ਬਾਈ ਤੁਸੀਂ ਮਤਲਬ ਕਈ ਵਾਰ ਤੁਹਾਨੂੰ ਐ ਹੋ ਜਾਂਦਾ ਵਹਿਮ ਭਰਮ ਚ, ਬਾਈ ਮੈਂ ਕਿਸੇ ਨੂੰ ਵਹਿਮ ਭਰਮ ਚ ਨਹੀਂ ਪਾ ਰਹੀ। ਸਭ ਤੋਂ ਪਹਿਲਾਂ ਇਹ ਗੱਲ ਕਹਾਂ, ਦੇਖੋ ਆਪਣਾ ਆਪਣਾ ਹੁੰਦਾ ਸਭ ਦਾ। ਸਾਨੂੰ ਵਹਿਮ ਹੋ ਗਿਆ ਤਾਂ ਅਸੀਂ ਤਾਂ ਇਲਾਜ ਕਰਵਾਉਣੇ ਆ, ਕੋਈ ਨਹੀਂ ਕਰਾਉਂਦਾ, ਕੋਈ ਕਰਵਾ ਵੀ ਲੈਂਦਾ, ਦੇਖੋ ਹਨਾ, ਅਲੱਗ-ਅਲੱਗ ਚੀਜ਼ਾਂ ਹੁੰਦੀਆਂ ਨੇ। ਬਾਕੀ ਤਾਂ ਆਪਾਂ ਮੰਨਦੇ ਨਹੀਂ ਕਾਸੇ ਵੀ ਚੀਜ਼ ਨੂੰ, ਪਰ ਠੀਕ ਆ ਬੱਚੇ ਦੇ ਉੱਪਰੋਂ ਕੁਛ ਨਹੀਂ ਹੁੰਦਾ। ਜਦੋਂ ਵਹਿਮ ਪੈ ਜੇ ਵੀ ਇਹ ਕਿਉਂ ਬਿਮਾਰ ਰਹਿੰਦਾ ਗਾ, ਆਪਾਂ ਨੂੰ ਕਾਫੀ ਆਪਣੇ ਆਸੇ-ਪਾਸੇ ਦੇ ਲੋਕ ਕਹਿਣ ਲੱਗ ਜਾਂਦੇ ਹੁੰਦੇ ਆ ਵੀ ਜਨਮ ਗੰਢ ਮੁੱਲਾਂ ਦਾ ਨਾ ਹੋਵੇ, ਆਪਾਂ ਕਰਾ ਕੇ ਦੇਖ ਲਓ ਹਨਾ, ਤਾਂ ਉਹ ਚੀਜ਼ ਕਰਕੇ ਆਪਾਂ ਨੂੰ ਕਰਵਾਉਣਾ ਪੈਂਦਾ ਗਾ। ਇੱਧਰ ਦੇਖੋ,
ਹਾਂਜੀ ਠੀਕ ਹੈ,
ਠੀਕ ਹੈ, ਮੈਚਿੰਗ ਮੈਚਿੰਗ, ਅੱਜ ਵੀ ਮੈਚਿੰਗ ਮੈਚਿੰਗ ਹੋ ਗਈ ਪੁੱਤ ਨਾਲ।
ਹਾਂਜੀ ਮੈਂ
ਹਾਂਜੀ ਜੁਝਾਰ ਸਿੰਘ ਜੀ, ਦੱਸੋ ਕੁਛ ਗੱਲਬਾਤ ਕੋਈ। ਜੁਝਾਰ ਸਿੰਘ ਜੀ ਪੂਰਾ ਬੀਜੀ ਨੇ, ਠੀਕ ਹੈ। ਇਹ ਦੇਖ ਲਿਆ ਦੇਖ ਲਿਆ, ਮੇਰੇ ਵੀ ਅੱਖਾਂ ਕੱਢ ਰਹੇ ਨਹੀਂ ਮੰਮਾ ਵੀ ਤੁਸੀਂ ਕਿੱਧਰ ਬੀਜੀ ਹੋ। ਚਲੋ ਠੀਕ ਹੈ ਜੀ, ਆਪਾਂ ਹੁਣ ਚੱਲੇ ਆ, ਰਸਤੇ 'ਚ ਦੇਖਦੇ ਆ ਕੋਈ ਸਮਾਨ ਵਗੈਰਾ ਲੈਣਾ ਹੋਇਆ ਤਾਂ ਲੈਣੇ ਆ। ਪਹੁੰਚ ਗਏ ਮੰਡੀ ਕਲਾਂ ਹਨਾ।
ਫਲ ਲੈ ਲਏ ਦੋ ਤਰ੍ਹਾਂ ਦੇ, ਸੌ ਗ੍ਰਾਮ ਲੈ ਲਏ ਫੁੱਲ,
ਸੌ ਗ੍ਰਾਮ ਫੁੱਲ ਕਿਹਾ ਸੀ, ਉਹ ਲੈ ਲਈ।
ਦੋ ਤਰ੍ਹਾਂ ਦੇ ਫਲ ਲੈ ਲਏ,
ਓਕੇ, ਕੇਲੇ ਤੇ ਸੰਤਰੇ ਹਨਾ, ਸਤਨਾਜਾ ਹੋ ਗਿਆ।
ਸਤਨਾਜਾ, ਕਾਫੀ ਚੀਜ਼ਾਂ ਹੁੰਦੀਆਂ।
ਠੀਕ ਹੈ। ਤੇ ਹੁਣ ਆਪਾਂ ਡੱਬੇ ਲੈਣੇ ਨੇ ਹਨਾ?
ਹਾਂ।
ਡੱਬੇ ਰਹਿੰਦੇ ਸੀਗੇ ਜੁਝਾਰ ਤੇ ਦੇਣ ਵਾਲੇ, ਮਾਇਸਰਖਾਨੇ ਵਾਲੀ ਭੂਆ ਨੂੰ ਦੇਣ ਵਾਲਾ ਰਹਿੰਦਾ ਸੀਗਾ ਤੇ ਮੇਰੀਆਂ ਮਾਸੀਆਂ ਨੂੰ। ਹੁਣ ਆਪਾਂ ਤਿੰਨ ਡੱਬੇ ਲੈਣੇ ਨੇ ਹਨਾ ਉਹਨਾਂ ਵਾਸਤੇ।
ਯੈਸ।
ਜ਼ਮਾਨੇ ਦੇ ਨਾਲ ਸਾਰਾ ਕੁਝ ਬਦਲ ਜਾਂਦਾ ਰਿੱਕੀ, ਠੀਕ ਆ। ਹੁਣ ਪਹਿਲਾਂ ਐਂ ਹੁੰਦਾ ਸੀ ਜੇ ਕੋਈ ਬੱਸ ਆਊ ਪਿੰਡ, ਇੱਕ ਅੱਧੀ ਬੱਸ ਆਉਂਦੀ ਵੀ ਉਹ ਤੇ ਚੜ੍ਹ ਕੇ ਰਾਮਪੁਰੇ ਜਾਵਾਂਗੇ ਹੈਂ।
ਆਹੋ।
ਤੇ
ਟੀਵੀ ਟੀਵੀ ਵਾਲੀ ਬੱਸ ਦਾ ਬੜਾ ਚਾਅ ਹੁੰਦਾ ਸੀ,
ਹਾਂ, ਟੀਵੀ ਵਾਲੀ ਬੱਸ ਦਾ ਸਭ ਤੋਂ ਵੱਧ ਚਾਅ ਹੁੰਦਾ ਵੀ ਟੀਵੀ ਦੇਖਦੇ ਜਾਵਾਂਗੇ।
ਜਿਹਦੇ 'ਚ ਟੀਵੀ ਲੱਗਿਆ ਹੁੰਦਾ ਸੀ।
ਮੈਨੂੰ ਤਾਂ ਐ ਹੁੰਦਾ ਸਾਡੇ ਘਰੇ ਗਾਣੇ ਨਾ ਸੁਣਨ ਦਿੰਦੇ ਵੀ ਬੱਸ 'ਚ ਜਾਊਂਗੀ, ਜੇ ਕਿਸੇ ਬੱਸ 'ਚ ਗਾਣਾ ਨਾ ਲੱਗਿਆ ਹੁੰਦਾ ਐ ਹੁੰਦਾ ਓਹੋ ਇਹ ਬੱਸ ਵਾਲੇ ਨੇ ਗਾਣੇ ਕਿਉਂ ਨਹੀਂ ਲਾਏ। ਵੀਰ ਸਵੀਟਸ ਵਾਲੇ ਵਧੀਆ ਨੇ, ਉਹ ਸਾਡੇ ਕਾਲਜ 'ਚ ਮੁੰਡਾ ਉਹ ਤੇ ਪਾਰਟੀ ਤੇ ਬਣਾਉਂਦਾ ਹੁੰਦਾ ਸੀ ਸਮਾਨ। ਲੈ ਬਈ ਜੇ ਕਿਸੇ ਨੇ ਢੱਡਿਆਂ ਤੋਂ ਮਠਿਆਈ ਲੈਣੀ ਹੋਵੇ ਆ ਇਹਨਾਂ ਦੇ ਕੰਟੈਕਟ ਨੰਬਰ ਦਿੱਤੇ ਹੋਏ ਆ। ਕਹਿੰਦੇ ਇੱਥੇ ਵੇਰਕਾ ਦੁੱਧ, ਦਹੀਂ, ਲੱਸੀ, ਕੋਲਡ ਡਰਿੰਕ ਆਦਿ ਵਧੀਆ ਕੁਆਲਿਟੀ ਤੇ ਤਾਜ਼ਾ ਮਿਲਦਾ ਬਈ। ਤੇ ਇਹਨਾਂ ਨੇ ਐਂ ਵੀ ਕਿਹਾ ਗਾ, ਕਹਿੰਦੇ ਵੀ ਇੱਥੇ ਵਿਆਹ ਸ਼ਾਦੀਆਂ, ਜਨਮ ਦਿਨ, ਜਾਗਰਣ ਤੇ ਹੋਰ ਪ੍ਰੋਗਰਾਮ ਪ੍ਰੋਗਰਾਮਾਂ ਲਈ ਮਠਿਆਈ ਤੇ ਨਮਕੀਨ ਦੇ ਆਰਡਰ ਬੁੱਕ ਕੀਤੇ ਜਾਂਦੇ ਆ ਬਈ। ਆਪਾਂ ਮਾਇਸਰਖਾਨੇ ਪਹੁੰਚ ਗਏ, ਠੀਕ ਆ, ਜਿੱਥੇ ਮੰਦਿਰ ਹੈਗਾ, ਸਾਰੇ ਜਾਣੇ ਜਾਣਦੇ ਆ ਕਿਉਂਕਿ ਇੱਥੇ ਬਹੁਤ ਵੱਡਾ ਮੇਲਾ ਭਰਦਾ। ਉਹ ਆਪਣੀ ਭੂਆ ਦਾ ਮੁੰਡਾ ਜਿਹੜਾ ਜਾਈ ਜਾਂਦਾ ਗਾ, ਸਿਰਾ ਬੰਦਾ ਬਈ, ਹੀਰਾ ਹਨਾ। ਇਹਦੇ ਉੱਤੇ ਕੁਛ ਨਹੀਂ, ਬਸ ਬਾਹਲਾ ਘੈਂਟ ਬੰਦਾ ਏ ਸਾਡਾ, ਬਾਹਲਾ ਵਧੀਆ ਬੰਦਾ ਏ ਸਾਡਾ। ਚਲੋ ਹੁਣ ਆਪਾਂ ਮੰਦਿਰ ਜਾ ਕੇ ਮਿਲਦੇ ਆ। ਜੁਝਾਰ ਸਿੰਘ ਵੀ ਉੱਠ ਖੜੇ, ਇਹਨੂੰ ਪਤਾ ਲੱਗ ਗਿਆ ਵੀ ਹੁਣ ਆਪਾਂ ਮੰਦਿਰ ਆ ਗਏ, ਇਹ ਵੀ ਉੱਠ ਖੜੇ। ਉੱਠ ਖੜੇ ਜੁਝਾਰ ਸਿੰਘ? ਹਾਂਜੀ। ਬਾਹਲੇ ਮੇਲੇ ਦੇਖਣ ਆਏ ਹੋਏ ਆ ਅਸੀਂ ਇੱਥੇ। ਪਿੰਡੋਂ ਵਗ ਜਾਂਦੇ, ਰਸਤੇ 'ਚ ਇੱਕ ਰਸਤਾ ਜਿਹਾ ਆਉਂਦਾ, ਉੱਥੋਂ ਤੁਰ ਕੇ ਆਉਂਦੇ ਅਸੀਂ।
ਅੱਛਾ।
ਹਾਂ, ਤੁਰ ਕੇ। ਜੇ ਕੋਈ ਮਤਲਬ ਕਿ ਕੋਈ ਮਿਲ ਜਾਂਦਾ ਕੋਈ, ਜਿਵੇਂ ਮੇਲੇ ਤੇ ਆਉਂਦੇ ਹੁੰਦੇ ਆ ਲੋਕ ਹਨਾ, ਉਹਨਾਂ ਨਾਲ ਚੜ ਕੇ ਆ ਜਾਂਦੇ। ਦੇਖੋ ਤੁਸੀਂ, ਤੁਸੀਂ ਆਏ ਹੋ ਮੇਲੇ ਤੇ ਕਦੇ?
ਦੇਖ ਮੰਦਰ ਕਿੰਨਾ
ਜ਼ਿਆਦਾ ਸੋਹਣਾ ਮੰਦਿਰ ਮਿਲਿਆ ਹੋਇਆ, ਪੂਰਾ ਵੱਡਾ, ਲੱਭਦੇ ਨਹੀਂ ਹੁੰਦੇ ਇੱਥੇ ਤਾਂ, ਗਵਾਚਣ ਵਾਲਾ ਕੰਮ ਹੁੰਦਾ। ਕਿੰਨਾ ਸੋਹਣਾ ਬਣਿਆ ਹੋਇਆ ਨਾ,
ਮੇਲਾ ਹੀ ਬਹੁਤ ਭਰਦਾ ਸੀ।
ਬਹੁਤ ਜ਼ਿਆਦਾ। ਤਿਲਕ ਲਵਾ ਲਏ ਅਸੀਂ। ਦੇਖੀ ਜਿੰਦੂ, ਤੈਨੂੰ ਯਾਦ ਆ?
ਤੂੰ ਤਾਂ ਮਾਦਾ ਹੀ ਮੰਨਦਾ।
ਨਹੀਂ, ਸਵੇਰੇ ਤਿੰਨ ਵਜੇ ਤੋਂ ਆਪਾਂ ਕਿਵੇਂ ਲਾਈਨ 'ਚ ਖੜਦੇ ਹੁੰਦੇ, ਫਿਰ ਮੱਥਾ ਵੀ ਨਹੀਂ ਟਿਕਦਾ ਹੁੰਦਾ, ਮੱਥਾ ਟਿਕਦਾ।
ਅੱਛਾ।
ਹਾਂ, ਬਾਹਲੀ ਭੀੜ ਹੁੰਦੀ ਹੈ ਇੱਥੇ ਮੇਲੇ ਵੇਲੇ।
ਜਾ।
ਮੈਂ ਤਾਂ ਵੀ ਫੇਮਸ ਹੋ ਤੇਰਾ।
ਬੜਾ ਫੇਮਸ ਬੰਦਾ ਹੈ,
ਬੜਾ ਫੇਮਸ ਆ
ਹੂੰ
ਬੜਾ ਫੇਮਸ ਹੈ ਇਹ।
ਪੂਰੇ ਏਰੀਏ 'ਚ ਇੱਥੇ ਜੈਲੂ ਜੈਲੂ ਹੁੰਦੀ
ਹੂੰ
ਇਹ ਇਹਨੂੰ
ਆ।
ਮਹਾ ਪਿੰਡ ਚ ਨਾਂ ਲੈ ਕੇ ਆਈ।
ਡਿੱਕ ਸਾਰੇ ਡਿੱਖਾਂ ਵਾਲੇ ਜਾਣਦੇ ਆ, ਸਾਰਾ ਡਿੱਖ ਪਿੰਡ ਜਾਣਦਾ ਇਹਨੂੰ।
ਹੈ? ਅੱਛਾ, ਨਹੀਂ ਫੇਮਸ ਬੰਦਾ ਤਾਂ ਹੈਗਾ।
ਹੂੰ ਹੂੰ
ਦੁਕਾਨਾਂ ਦੁਕਾਨਾਂ ਵਾਲਿਆਂ ਨੇ ਹੀ ਕਿਹਾ, ਕਹਿੰਦਾ ਕੋਈ ਚੱਕਰ ਹੀ ਨਹੀਂ ਬਾਈ।
ਹੂੰ
ਜੈਲੂ ਤਾਂ ਨਹੀਂ ਨਾਲੇ ਪਿੰਡ ਛੱਡ ਕੇ ਜਾਂਦੇ ਪੈਸੇ ਨੇ।
ਹੂੰ
ਜੈਲੂ ਕਹਿੰਦਾ ਤੁਸੀਂ ਕਾਹਲੀ ਕਰਨ ਲੱਗੇ ਮੋਟਰਸਾਈਕਲ ਟੱਕਰ ਦਾ, ਕਹਿੰਦਾ ਬੜ ਕੇ ਡਿੱਗ ਪਿਆ।
ਮਹਾ ਕਿਤੇ ਗਾਹਾਂ ਟੱਪ ਜਾਓ, ਚਲੋ ਕੋਈ ਗੱਲ ਨਹੀਂ।
ਅਸੀਂ ਇੱਥੇ ਕਣਕ ਬੀਜੀ ਹੋਈ ਜ਼ਿਆਦਾ ਤੈਨੂੰ, ਜਦੋਂ ਆਪਾਂ ਸਾਰਿਆਂ ਨੇ ਬੈਠ ਕੇ ਕਣਕ ਵੱਢੀ ਸੀ।
ਹੂੰ
ਹੂੰ।
ਤੇ ਕਣਕ ਬੈਠ ਕੇ ਵੱਢਦੇ ਹੁੰਦੇ ਹੈਗੇ,
ਨਹੀਂ ਹੁਣ ਤਾਂ ਕੰਬਾਈਨਾਂ ਤੇ ਵੱਢਣ ਲੱਗ ਗਏ। ਚੱਲ ਆਪਾਂ ਹਾਏ
ਹੁਣ ਕਪੈਣ ਤੇ ਵੀ ਬਹਿ ਕੇ ਵੱਢਦੇ ਹੁੰਦੇ ਹੈਗੇ, ਕਪੈਣ
ਫਿਰ
ਬੜਾ ਭਰਾਵਾ ਯਾਰ, ਗੱਲ ਨਹੀਂ ਸੁਣਦਾ ਯਾਰ, ਗੱਲ ਨਹੀਂ ਸੁਣਦਾ ਯਾਰ।
ਤੇ ਵੀ ਖੜ ਕੇ ਥੋੜੀ ਵੱਢਦੇ ਹੁੰਦੇ, ਕਪੈਣ ਤੇ ਵੀ ਬਹਿ ਕੇ ਵੱਢੂਗਾ।
ਚੱਲ ਸੁਣਾ ਲੈਣ ਦੇ ਜੈਲੂ।
ਇੱਥੇ
ਹੂੰ
ਹੂੰ,
ਫਿਰ ਅਸੀਂ ਸਾਰਿਆਂ ਨੇ, ਸਾਰੇ ਜਾਣੇ, ਅਸੀਂ ਸਾਰੇ ਜਾਣੇ, ਸਿਮਰੀ, ਬਿੰਦੂ, ਮੈਂ, ਜੈਲੂ, ਸਾਰਿਆਂ ਨੇ ਚੱਕ ਤੇ ਫੱਟੇ ਦਾਤੀ ਲੈ ਕੇ, ਕਿਉਂਕਿ ਉਦੋਂ ਉਹ ਸੀਗਾ ਮੈਂ ਮੇਲਾ ਆਉਣ ਵਾਲਾ ਸੀਗਾ।
ਹੂੰ
ਕਹਿੰਦੇ ਵੀ ਕਿਵੇਂ ਕਰੀਏ ਕਿਵੇਂ ਕਰੀਏ।
ਹਾਂ ਵੱਡੀ ਸੀ ਬਈ, ਵੱਡੀ, ਸਹੀ ਹੈ ਗੱਲ, ਸਹੀ ਹੈ।
ਵੱਡੀ ਸੀ ਨਾ, ਯਾਦ ਆ
ਸਹੀ ਹੈ।
ਆ ਗਈ ਮੇਰੇ ਯਾਦ, ਆ ਗਈ, ਆ ਗਈ ਯਾਦ।
ਗਿਆ। ਹਾਂ
ਚਲੋ
ਹਾਂ
ਫਿਰ ਅਸੀਂ ਇੱਥੋਂ ਜਾਂਦੇ, ਇੱਥੋਂ ਇੱਥੋਂ ਪੈ ਜਾਂਦੇ। ਉੱਥੇ ਨਾ ਕਿਸੇ ਦਾ ਖੇਤ ਹੁੰਦਾ, ਉਹਨਾਂ ਦੇ ਲੱਗੇ ਹੁੰਦੇ ਉਹ।
ਆਪਣੇ ਸੀ ਆੜੂ ਸੀ, ਆਪਣੇ ਲੱਗੇ ਹੋਏ ਸੀ, ਆਹ ਵੱਟ ਦੇ ਲੱਗੇ ਹੋਏ ਸੀ।
ਨਹੀਂ ਆੜੂ ਕਿੰਨੇ ਲੱਗੇ ਹੁੰਦੇ ਸੀ? ਆਪਣੇ ਖੇਤ 'ਚ ਹੀ ਲੱਗੇ ਹੋਏ ਸੀ। ਹਾਂ ਉੱਥੇ ਆੜੂ ਵਾਲਾ ਬੂਝਾ ਹੁੰਦਾ।
ਉੱਥੋਂ ਨਲਕੇ ਤੋਂ ਪਾਣੀ ਭਰ ਕੇ ਲਿਆਉਂਦੇ ਹੁੰਦੇ ਸੀ, ਨਲਕਾ ਦਾ ਪੱਟ ਕੇ ਮੈਂ ਤਾਂ ਇਹ ਤੇ ਸਾਈਡਾਂ ਤੇ ਪਾਤਾ।
ਹਾਂ ਉੱਥੋਂ ਪਾਣੀ ਭਰ ਕੇ ਲਿਆਉਂਦੇ। ਆਈ ਇੱਥੋਂ ਹੀ ਆਉਂਦੀਆਂ ਬੱਟੋ ਬੱਟੀ, ਮੈਂ, ਸਿਮਰੀ, ਬਿੰਦੂ।
ਆ ਗੋਬਰ ਗੈਸ ਵਧੀਆ ਚੱਲਦੀ ਆ ਹੈ?
ਪੂਰੀ ਟੇਸਟੀ ਯਾਰ, ਏਡੀ ਲਾਈਟ ਕੱਢਦੀ ਆ,
ਮੈਂ ਖਾਣਾ ਹੁੰਦਾ, ਖਾਣਾ ਹੁੰਦਾ ਟੇਸਟੀ, ਪੂਰੀ ਟੇਸਟੀ ਖਾਣਾ ਹੁੰਦਾ।
ਟੇਸਟੀ ਕਹਿੰਦਾ, ਪੂਰੀ ਟੇਸਟੀ।
ਟੇਸਟੀ ਨਹੀਂ ਵੀ ਪੂਰੀ ਅੱਗ।
ਠੀਕ ਆ।
ਉਧਰ ਚਲਾ ਕੇ ਦੇਖ, ਐਡੀ ਲਾਟ ਮਾਰਦਾ, ਦੇਖੀ ਆਹ ਲੱਤ
ਹਾਂ,
ਹਾਏ ਰੱਬਾ,
ਜਿੱਡੀ, ਲੱਕ ਜਿੱਡੀ ਜਾਲ ਲੱਟ ਮਾਰਦਾ।
ਅੱਛਾ।
ਇੱਧਰ ਆ- ਉਰਾ ਆ ਕੇ ਦੇਖ, ਹੋਰ ਜਗਾੜ ਦੇਖ ਇਹਦਾ।
ਆ ਬਹੁਤ ਸੋਹਣਾ ਕੰਮ ਆ ਜੈਲੂ ਵੀਰੇ।
ਹਾਂ
ਜਾਓ ਦੇਖੋ ਤੁਸੀਂ, ਮੈਂ ਉਹਦੇ ਕੋਲ ਜਾਣਾ।
ਹਾਂ
ਠੀਕ ਆ, ਆ ਗਿਆ ਆਪਣਾ ਵਾਹਣ ਸਾਰਾ, ਉਹ ਢੱਕਣ ਖੋਲ ਪਾਈਪ ਦਾ, ਸਾਰਾ ਗੋਬਰ ਆਪਾਂ ਨੂੰ ਕਿਤੇ ਉਹ ਨੀ, ਢੱਕਣ ਖੋਲ, ਮੋਟਰ ਆ ਮੋਟਰ ਆ ਗਈ, ਨਹਿਰੀ ਆ ਨਹਿਰੀ ਪਾਣੀ, ਗਾ- ਗੋਬਰ ਆਪਣੇ ਵਾਹਣ ਚ ਰੇ ਵੀ ਆਂਦੀ ਹੈ ਨਾਲ ਨਾਲ।
ਹਾਂ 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 ਹਾਂ। ਚੰਗਾ ਨਾਲੇ ਰੇ ਵੀ ਨਾਲ ਦੀ ਨਾਲ ਹੀ ਜਾਂਦਾ ਹੈ।
ਹਾਂ
ਖੇਤਾਂ ਦੇ ਘਰਾਂ ਦਾ ਮੌਜ ਤਾਂ ਬਹੁਤ ਹਨਾ ਆ ਚੀਜ਼ ਦੀ, ਹੈਨਾ?
ਮਹਾ ਬਾਈ ਗੱਲ ਕਿਆ ਬਾਤਾਂ ਨੇ।
ਕਿਆ ਬਾਤ ਆ, ਨਾਲੇ ਹਵਾ ਬਹੁਤ ਹੁੰਦੀ ਹੈ।
ਹਾਂ ਆਹ ਦੇਖ ਪੰਤਾਲਾ,
ਹੂੰ। ਹਾਂ, ਇਹ ਵੀ ਉਧਰ
ਭਾਵੇਂ ਚਾਰ ਮੋਟਰਾਂ ਦਾ ਪਾਣੀ ਆ ਜੇ ਉਹਦੇ ਖੰਗੂ ਕੋਠੇ ਤੇ, ਸਾਰਾ ਬਾਗ ਵਾਹਣ ਚ ਜਾਊ।
ਸਾਰਾ ਬਾਹਰ ਚ। ਹਾਂ ਓਏ।
ਹੂੰ ਆ ਮਿਰਚ ਆ ਗਈ, ਗਾਜਰਾਂ ਆ ਗਈਆਂ,
ਹੂੰ ਹਾਂ
ਹਾਂ ਠੀਕ ਹੈ।
ਹੂੰ ਆ ਚੌਲਾ ਭਰਿੰਦੀ ਸਾਰਾ ਕੁਝ ਤਿਆਰ ਹੋਇਆ ਪਿਆ।
ਹੂੰ ਇਹ ਨਾਲ ਆਈ ਕਹਿੰਦਾ ਜ਼ਰੂਰੀ ਆ। ਹੂੰ ਹੂੰ
ਹਾਂ।
ਹੂੰ
ਚੌਲਾ ਭਰਿੰਡੀ ਏ ਟੂ ਜ਼ੈਡ ਤਿਆਰ ਆ ਇੱਥੇ।
ਹੂੰ ਹੂੰ
ਸਾਰੀਆਂ ਚੀਜ਼ਾਂ ਨੇ ਇੱਥੇ, ਸਾਰੀਆਂ ਚੀਜ਼ਾਂ।
ਉਹ ਵਧੀਆ ਫਿਰ ਉਹ
ਹੂੰ
ਹਾਂ
ਮੁੱਲ ਲੈਣ ਨਾਲੋਂ ਆਪਦੇ ਹੱਥੀਂ ਵਧੀਆ।
ਨਹੀਂ ਨਹੀਂ ਵਧੀਆ ਵਧੀਆ ਬਾਈ। ਆਹ ਦੇ ਸਰੋਂ ਵੀ ਬੀਜੀ ਆਪਾਂ ਤਾਂ ਉਹਦੇ ਤੇਲ ਘਰ ਵਾਸਤੇ ਰੱਖੀ ਆ, ਨਾਲੇ ਪਸ਼ੂਆਂ ਨੂੰ ਦੇਸੀ ਖਲ, ਨਾਲੇ ਆਪ ਨੂੰ ਦੇਸੀ।
ਹਾਂ ਠੀਕ।
ਵਾਰੀ ਕਰਦੇ ਆ, ਪਾਰੀ ਕਰਦੇ, ਚੱਲ
ਹਾਂ
ਇੱਕ ਮਿੱਠਾ ਕਰ ਦੇ, ਇੱਕ ਮਿੱਠਾ।
ਇੱਕ ਵਾਰੀ ਕਰਦੇ।
ਆਏ ਬਾਏ।
ਹਾਂ ਬਾਏ
ਹਾਂ,
ਹੈਲੋ ਤਾਂ ਗੱਲ ਆ, ਹੈਲੋ ਹੈਲੋ ਵੀ ਕਰੀ ਨਹੀਂ,
ਬਾਏ ਕਰਦੇ, ਚੰਗਾ ਫਿਰ
ਚਲ ਚਲ ਠੀਕ ਆ, Okay bye
ਹੈਲੋ ਵੀ ਕਰ। ਚੰਗਾ ਬਾਈ।
bye
bye. ਚਲੋ ਵੀ ਜਾ।
ਬਾਏ ਬਾਏ, ਉਧਰ ਕਰ ਦੋ ਬਾਏ ਹੁਣ, ਬਾਏ।
ਚਲੋ ਬਾਈ, ਹੁਣ ਆਪਾਂ ਚਲੇ ਗਏ ਆ, ਹੁਣ ਆਪਾਂ ਜਾਵਾਂਗੇ ਮੇਰੀ ਮਾਸੀ ਕੋਲੇ।
ਕੁਛ ਰਹਿ ਰੂ ਤਾਂ ਨਹੀਂ ਗਿਆ। ਹੂੰ।
ਅੱਜ ਟੂਰ ਹੀ ਕੱਢਣੇ ਨੇ, ਅੱਜ ਦਾ ਦਿਨ ਟੂਰਾਂ ਤੇ ਹੀ ਆ।
ਹਾਂ। ਆਹੋ।
ਕਦੇ ਉਹ ਦੇਖ, ਉਹ ਦੇਖ ਤੇਰੀ ਨਾਨੀ ਓਏ, ਵੱਡੀ ਨਾਨੀ, ਛੋਟੀ ਨਾਨੀ, ਮਾਮੀ।
ਨਾਨੀ ਆ ਹਾਂ।
ਚੱਲ ਕਹਿੰਦੇ ਇੱਕ ਪਾਸੇ ਝਾਕਦਾ ਮੇਰਾ ਪੁੱਤ, ਮੇਰਾ ਪੁੱਤ ਦੋਨੇ ਪਾਸੇ ਝਾਕਦਾ।
ਹੂੰ। ਕੀ ਆ ਉਹ? ਉਹ ਕੀ ਹੁੰਦਾ? ਇਹ ਹਰੇਕ ਗੱਲ ਨੂੰ ਉਹ ਆ ਨਹੀਂ ਪਤਾ ਲੱਗਦਾ, ਨਹੀਂ ਅੱਖਰ ਭੁੱਲ ਜਾਂਦੀ ਹੈ ਨਾ ਇਹ।
ਕੋਈ ਨਾ,
ਹਾਂ।
ਗੈਸ ਜੀ ਬਣ ਜਾਂਦੀ ਹੈ, ਨਾਲੇ ਤੇਜ਼ਾਬ ਹਨਾ, ਤੇਜ਼ਾਬ ਨਾਲ ਚੰਗਾ ਲੱਗਾ।